ਹਾਂਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਹਰੇ ਚਣਿਆਂ ਤੇ ਪਨੀਰ ਦੀ ਸਬਜ਼ੀ। ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈਗੀ ਆ। ਜਿਹੜੇ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾਉਣੀ ਦੱਸਾਂਗੇ ਤੇ ਵੀਡੀਓ ਨੂੰ ਬਸ ਤੁਸੀਂ ਪੂਰਾ ਦੇਖਿਓ, ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਹਰੇ ਚਣਿਆਂ ਦੀ ਤੇ ਪਨੀਰ ਦੀ ਸਬਜ਼ੀ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਤੇ ਇੱਕ ਅਲੱਗ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਹਰੇ ਚਣੇ ਲਏ ਆ ਤੇ ਦੋ ਵਾਰੀ ਆਪਾਂ ਪਾਣੀ ਦੇ ਨਾਲ ਧੋ ਲਿਆ ਗਾ ਤੇ ਹੁਣ ਆਪਾਂ ਬਣਾਵਾਂਗੇ ਇਹਦੀ ਸਬਜ਼ੀ। ਹਾਂਜੀ, ਗੈਸ ਤੇ ਆਪਾਂ ਟੋਪਕਾ ਰੱਖ ਲਿਆ ਗਾ ਤੇ ਟੋਪਕੇ ਦੇ ਵਿੱਚ ਅੱਧਾ ਗਲਾਸ ਆਪਾਂ ਪਾਣੀ ਦਾ ਪਾ ਦਾਂਗੇ। ਗੈਸ ਆਪਾਂ ਔਨ ਕੀਤਾ ਹੋਇਆ। ਤੇ ਸਬਜ਼ੀ ਬਣਾਉਣ ਤੋਂ ਪਹਿਲਾਂ ਚਣਿਆਂ ਨੂੰ ਪਹਿਲਾਂ ਆਪਾਂ ਇੱਕ ਵਾਰੀ ਉਬਾਲ ਦਵਾਵਾਂਗੇ ਕਿ ਚਣੇ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਜਾਣਗੇ। ਉਬਾਲ ਉਦੋਂ ਤੱਕ ਦਵਾਉਣਾ ਗਾ ਵੀ ਹਲਕੇ ਜਿਹੇ ਬਸ ਪੱਕ ਜਾਣ, ਜ਼ਿਆਦਾ ਪੂਰੇ ਨਹੀਂ ਆਪਾਂ ਚਣਿਆਂ ਨੂੰ ਪਕਾਉਣਾ ਗਾ। ਇੱਕ ਅਲੱਗ ਜਿਹੇ ਤਰੀਕੇ ਨਾਲ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜਿਹੜੇ ਤਰੀਕੇ ਨਾਲ ਆਪਾਂ ਸਬਜ਼ੀ ਬਣਾਵਾਂਗੇ, ਇਹ ਤਰੀਕੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਜਲਦੀ ਵੀ ਬਣਦੀ ਹੈ। ਤੇ ਹੁਣ ਆਪਾਂ ਚਣਿਆਂ ਨੂੰ ਪਕਾਵਾਂਗੇ, ਅੱਧੇ ਕੱਚੇ ਤੇ ਅੱਧੇ ਪੱਕੇ। ਹਾਂਜੀ, ਚਣਿਆਂ ਨੂੰ ਉਬਾਲ ਆ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਗੈਸ ਕਰ ਦਾਂਗੇ ਆਪਾਂ ਬੰਦ। ਬਸ ਇੱਕ ਉਬਾਲ ਹੀ ਦਵਾਉਣਾ ਸੀਗਾ ਤੇ ਚਣੇ ਹਲਕੇ ਜਿਹੇ ਸੌਫਟ ਹੋ ਗਏ ਆ। ਹੁਣ ਤੁਹਾਨੂੰ ਮੈਂ ਦਿਖਾਉਣੀ ਥੋੜ੍ਹਾ ਆ, ਤੁਸੀਂ ਦੇਖ ਸਕਦੇ ਹੋ ਹਲਕੇ ਜਿਹੇ ਸੌਫਟ ਹੋ ਗਏ ਆ ਚਣੇ। ਹਾਂਜੀ, ਚਣਿਆਂ ਨੂੰ ਆਪਾਂ ਗਰਮ ਪਾਣੀ ਦੇ ਵਿੱਚੋਂ ਕੱਢ ਲਿਆ ਤੇ ਬਾਟੀ ਦੇ ਵਿੱਚ ਆਪਾਂ ਰੱਖਤਾ। ਤੇ ਜਿਹੜਾ ਆਪਣਾ ਚਣਿਆਂ ਵਾਲਾ ਪਾਣੀ ਸੀਗਾ ਉਬਾਲਿਆ ਹੋਇਆ, ਤੇ ਇਹ ਆਪਾਂ ਹੁਣ ਸਬਜ਼ੀ ਬਣਾਉਣ ਦੇ ਵਿੱਚ ਵਰਤੋਂ ਕਰਾਂਗੇ, ਕਿਉਂਕਿ ਚਣੇ ਆਪਾਂ ਪਹਿਲਾਂ ਹੀ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਏ ਸੀਗੇ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਇੱਕ ਚਮਚ ਪਾ ਦਾਂਗੇ ਸਾਬਤ ਜੀਰਾ। ਤੇ ਜੀਰਾ ਹਲਕਾ ਜਿਹਾ ਜਦੋਂ ਭੁੱਜ ਗਿਆ, ਉਸ ਤੋਂ ਬਾਅਦ ਆਪਾਂ ਦੂਸਰਾ ਸਮਾਨ ਪਾ ਦਾਂਗੇ। ਤੇ ਜੀਰਾ ਹਲਕਾ ਜਿਹਾ ਭੁੱਜ ਗਿਆ, ਹੁਣ ਆਪਾਂ ਪਾ ਦਾਂਗੇ ਇੱਕ ਹਰੀ ਮਿਰਚ ਬਰੀਕ ਕੱਟੀ ਹੋਈ ਤੇ ਥੋੜ੍ਹਾ ਜਿਹਾ ਅਦਰਕ ਬਰੀਕ ਕੱਟਿਆ ਹੋਇਆ ਤੇ ਥੋੜ੍ਹਾ ਜਿਹਾ ਲਸਣ ਇਹ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਹੁਣ ਹਲਕਾ ਜਿਹਾ ਭੁੰਨ ਲਾਂਗੇ। ਗੈਸ ਇੱਕ ਵਾਰੀ ਥੋੜ੍ਹਾ ਜਿਹਾ ਸਲੋ ਕਰ ਦਾਂਗੇ। ਲਸਣ ਅਦਰਕ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਦੋ ਪਿਆਜ਼ ਬਰੀਕ ਕੱਟੇ ਹੋਏ ਤੇ ਪਿਆਜ਼ ਨੂੰ ਵੀ ਆਪਾਂ ਵਧੀਆ ਜਿਹਾ ਭੁੰਨ ਲਾਂਗੇ। ਤੇ ਹੁਣ ਆਪਾਂ ਗੈਸ ਥੋੜ੍ਹਾ ਜਿਹਾ ਕਰ ਦਾਂਗੇ ਤੇਜ਼। ਬਹੁਤ ਘੱਟ ਮਸਾਲਿਆਂ ਵਿੱਚ ਆਪਾਂ ਸਬਜ਼ੀ ਇਹ ਬਣਾਵਾਂਗੇ, ਕੋਈ ਜ਼ਿਆਦਾ ਆਪਾਂ ਮਸਾਲੇ ਨਹੀਂ ਪਾਉਂਦੇ, ਕਿ ਜਿਹੜੇ ਨਾਰਮਲੀ ਆਪਣੀ ਰਸੋਈ ਦੇ ਵਿੱਚ ਮਸਾਲੇ ਹੁੰਦੇ ਆ, ਬਸ ਉਹੀ ਆਪਾਂ ਮਸਾਲੇ ਪਾਵਾਂਗੇ ਸਬਜ਼ੀ ਦੇ ਵਿੱਚ। ਇਹਨਾਂ ਮਸਾਲਿਆਂ ਨਾਲ ਹੀ ਸਬਜ਼ੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣੂਗੀ, ਜਿਹੜੇ ਤਰੀਕੇ ਨਾਲ ਆਪਾਂ ਅੱਜ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਆ। ਤੇ ਬਸ ਵੀਡੀਓ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਸਬਜ਼ੀ ਬਣਾਉਣ ਦਾ ਬਹੁਤ ਹੀ ਸੌਖਾ ਤਰੀਕਾ ਹੈਗਾ। ਹਾਂਜੀ, ਪਿਆਜ਼ ਨੂੰ ਵੀ ਆਪਾਂ ਹੁਣ ਹਲਕਾ ਜਿਹਾ ਭੁੰਨ ਲਿਆ ਗਾ। ਇੱਕ ਟਮਾਟਰ ਬਰੀਕ ਕੱਟਿਆ ਹੋਇਆ ਪਿਆਜ਼ ਨੂੰ ਵੀ ਆਪਾਂ ਹੁਣ ਹਲਕਾ ਜਿਹਾ ਭੁੰਨ ਲਾਂਗੇ। ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਨਮਕ, ਕਿਉਂਕਿ ਨਮਕ ਪਾ ਕੇ ਟਮਾਟਰ ਛੇਤੀ ਭੁੱਜ ਜਾਂਦਾ ਹੈਗਾ, ਫਿਰ ਛੇਤੀ ਗਲ ਜਾਂਦਾ ਹੈਗਾ। ਤੇ ਅੱਧਾ ਕੁ ਚਮਚ ਆਪਾਂ ਪਾ ਦਾਂਗੇ ਨਮਕ। ਟਮਾਟਰ ਨੂੰ ਹਲਕਾ ਜਿਹਾ ਸੌਫਟ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਬਾਕੀ ਦੇ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਪਾ ਦਾਂਗੇ ਹਲਦੀ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਅੱਧਾ ਕੁ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ। ਹੁਣ ਮਸਾਲਿਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਜਿਹੜਾ ਆਪਣਾ ਚਨਿਆਂ ਵਾਲਾ ਪਾਣੀ ਸੀਗਾ ਨਾ, ਤੇ ਥੋੜ੍ਹਾ ਜਿਹਾ ਆਪਾਂ 2 ਕੁ ਚਮਚ ਪਾ ਦਾਂਗੇ, ਜਿਹੜੇ ਆਪਣੇ ਮਸਾਲੇ ਨੂੰ ਵਧੀਆ ਫਿਰ ਭੁੱਜ ਜੇ ਜਾਣ, ਕਿਉਂਕਿ ਜੇ ਆਪਾਂ ਵੈਸੇ ਹੀ ਇਕੱਲੇ ਭੁੰਨੇ ਤੇ ਫਿਰ। ਹੁਣ ਸਾਰੇ ਤੜਕੇ ਨੂੰ ਆਪਾਂ 2-3 ਮਿੰਟ ਵਾਸਤੇ ਪਕਾ ਲਾਂਗੇ। ਪਾਣੀ 2 ਕੁ ਚਮਚ ਆਪਾਂ ਤਾਂ ਪਾਇਆ ਸੀ, ਜਿਹੜੇ ਆਪਾਂ ਮਸਾਲੇ ਪਾਏ ਸੀਗੇ ਉਹ ਫਿਰ ਮੱਚਣਗੇ ਨਾ, ਕਿਉਂਕਿ ਜੇ ਉਹ ਮਸਾਲੇ ਮੱਚ ਜੇ ਜਾਂਦੇ ਆ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਇਸ ਕਰਕੇ 2 ਕੁ ਚਮਚ ਆਪਾਂ ਪਾਣੀ ਦੇ ਪਾ ਲਏ ਸੀਗੇ। ਹਾਂਜੀ, ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਗਾ। ਹੁਣ ਆਪਾਂ ਪਾਣੀ ਪਾ ਦਾਂਗੇ ਇੱਥੇ, ਤੇ ਜਿਹੜਾ ਚਣਿਆਂ ਵਾਲਾ ਸਾਰਾ ਪਾਣੀ ਸੀ ਇਹ ਵੀ ਆਪਾਂ ਹੁਣ ਪਾ ਦਾਂਗੇ। ਜਿੰਨੀ ਕੁ ਆਪਾਂ ਤਰੀ ਜਾਂ ਗਰੇਵੀ ਰੱਖਣੀ ਹੈਗੀ ਉਸੇ ਹਿਸਾਬ ਨਾਲ ਆਪਾਂ ਪਾਣੀ ਪਾ ਲੈਣਾ ਗਾ। ਅੱਧਾ ਕੁ ਗਲਾਸ ਇਹ ਪਾਣੀ ਸੀ ਚਨਿਆਂ ਵਾਲਾ, ਤੇ ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਐਡ ਕਰਾਂਗੇ, ਯਾਨੀ ਕਿ ਟੋਟਲ 1 ਗਲਾਸ ਹੋ ਗਿਆ ਪਾਣੀ। ਹੁਣ ਆਪਾਂ ਇੱਕ ਉਬਾਲ ਦਵਾਵਾਂਗੇ। ਹਾਂਜੀ, ਗਰੇਵੀ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਪਾ ਦਾਂਗੇ ਉਬਾਲੇ ਹੋਏ ਚਣੇ। ਤੇ ਚਣਿਆਂ ਦੇ ਨਾਲ ਹੀ ਆਪਾਂ ਪਾ ਦਾਂਗੇ ਕੱਟਿਆ ਹੋਇਆ ਪਨੀਰ, ਕਿਉਂਕਿ ਚਣੇ ਆਪਾਂ ਪਹਿਲਾਂ ਹੀ ਉਬਾਲੇ ਸੀ। ਜੇ ਨਾ ਆਪਾਂ ਉਬਾਲਦੇ ਨਾ ਤੇ ਚਣਿਆਂ ਨੂੰ ਆਪਾਂ ਸਿੱਧੇ ਸਬਜ਼ੀ ਬਣਾਉਂਦੇ ਤੇ ਚਣੇ ਫਿਰ ਥੋੜ੍ਹੇ ਸਖਤ ਹੁੰਦੇ ਆ, ਤੇ ਆਪਾਂ ਪਨੀਰ ਨੂੰ ਬਾਅਦ 'ਚ ਪਾਉਣਾ ਸੀ। ਕਿਉਂਕਿ ਚਣੇ ਆਪਾਂ ਪਹਿਲਾਂ ਹੀ ਪਕਾ ਲਏ ਸੀਗੇ ਤੇ ਪਨੀਰ ਵੀ ਆਪਾਂ ਹੁਣ ਨਾਲ ਹੀ ਆਪਾਂ ਪਾਤਾ ਗਾ। ਇਹ ਦੋਨੇ ਚੀਜ਼ਾਂ ਸੌਫਟ ਹੋ ਗਈਆਂ ਗਾ ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਤੇ ਫਿਰ ਪਕਾ ਲਾਂਗੇ 5 ਮਿੰਟ ਵਾਸਤੇ। ਇੱਕ ਵਾਰੀ ਆਪਾਂ ਕੜਛੀ ਮਾਰ ਦਿੰਦੇ ਹਾਂ। ਜੇ ਜ਼ਿਆਦਾ ਤਰੀ ਰੱਖਣੀ ਹੋਵੇ ਤਾਂ ਜ਼ਿਆਦਾ ਵੀ ਆਪਾਂ ਪਾਣੀ ਪਾ ਸਕਦੇ ਹਾਂ। ਤੇ ਹੁਣ ਆਪਾਂ ਢੱਕ ਦਿੰਨੇ ਹਾਂ, 5 ਮਿੰਟ ਵਾਸਤੇ ਆਪਾਂ ਢੱਕਾਂਗੇ। ਉਸ ਤੋਂ ਬਾਅਦ ਇੱਕ ਵਾਰੀ ਆਪਾਂ ਸਬਜ਼ੀ ਨੂੰ ਚੈੱਕ ਕਰ ਲਾਂਗੇ ਜੇ ਆਪਣੀ ਤਰੀ ਸੰਘਣੀ ਆ ਜਾਂ ਪਤਲੀ ਆ, ਉਸ ਹਿਸਾਬ ਨਾਲ ਆਪਾਂ ਫਿਰ ਸੇਕ ਹੋਰ ਲਵਾ ਲਾਂਗੇ ਸਬਜ਼ੀ ਨੂੰ। ਹਾਂਜੀ, 5 ਕੁ ਮਿੰਟ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਤੇ ਇੱਕ ਵਾਰੀ ਆਪਾਂ ਕੜਛੀ ਮਾਰ ਦਿੰਦੇ ਹਾਂ ਸਬਜ਼ੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਬਜ਼ੀ ਨੂੰ ਹਲਕਾ ਜਿਹਾ ਸੇਕ ਲੱਗ ਗਿਆ ਤੇ ਪਨੀਰ ਵੀ ਆਪਣਾ ਹਲਕਾ ਜਿਹਾ ਸੌਫਟ ਹੋ ਗਿਆ। ਤੇ ਹੁਣ ਆਪਾਂ ਪਾ ਦਾਂਗੇ ਅੱਧਾ ਕੁ ਚਮਚ ਗਰਮ ਮਸਾਲਾ। ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ।
ਇੱਕ ਵਾਰੀ ਆਪਾਂ ਕੜਛੀ ਹੋਰ ਮਾਰ ਦਿੰਨੇ ਸਬਜ਼ੀ ਦੇ ਵਿੱਚ। 2-3 ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲੈਂਦੇ ਹਾਂ। ਜ਼ਿਆਦਾ ਟਾਈਮ ਨਹੀਂ ਲਵਾਉਂਦੇ, ਸਿਰਫ 2-3 ਮਿੰਟ ਵਾਸਤੇ ਆਪਾਂ ਸੇਕ ਲਵਾਵਾਂਗੇ, ਕਿਉਂਕਿ ਚਨੇ ਵੀ ਆਪਾਂ ਪਹਿਲਾਂ ਹੀ ਪਕਾ ਲਏ ਸੀਗੇ ਤਾਂ ਪਨੀਰ ਤਾਂ ਹਲਕਾ ਜਿਹਾ ਸੌਫਟ ਹੀ ਹੁੰਦਾ ਗਾ, ਥੋੜ੍ਹਾ ਬਹੁਤ ਸੇਕ ਲੱਗਣ ਵਾਲਾ ਹੁੰਦਾ ਹੈਗਾ ਪਨੀਰ ਨੂੰ। ਹਾਂਜੀ, 2-3 ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ ਤੇ ਤੁਸੀਂ ਦੇਖ ਸਕਦੇ ਆ ਸਬਜ਼ੀ ਆਪਣੀ ਬਣ ਕੇ ਤਿਆਰ ਆ। ਬਸ ਇੰਨੀ ਕੁ ਸਬਜ਼ੀ ਆਪਾਂ ਪਤਲੀ ਰੱਖਣੀ ਸੀਗੀ। ਸਬਜ਼ੀ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆਪਾਂ ਸਬਜ਼ੀ ਬਣਾਈ ਹੈਗੀ ਆ ਤੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾਈ ਹੈਗੀ। ਜੇਕਰ ਤੁਹਾਨੂੰ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠਿਆਂ ਦੇ ਨਾਲ ਖਾਇਓ। ਹਾਂਜੀ, ਰੈਸਪੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਤੇ ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।